ਹੁਸ਼ਿਆਰਪੁਰ ਵਿਖੇ ਭਾਜਪਾ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਦੌਰਾਨ ਜਿੱਥੇ ਭਾਜਪਾ ਦੇ ਮੈਂਬਰ ਬਣਾਓ ਅਭਿਆਨ ਦੀ ਸ਼ੁਰੂਆਤ ਭਾਜਪਾ ਦੇ ਮਹਾਮੰਤਰੀ ਸ਼੍ਰੀ ਨਿਵਾਸ ਸੱਲੂ ਵੱਲੋਂ ਕੀਤੀ ਗਈ, ਉੱਥੇ ਹੀ ਉਹਨਾਂ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਭਾਜਪਾ ਇੱਕ ਅਜਿਹੀ ਪਾਰਟੀ ਹੈ ਜੋ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੀ ਹੈ। ਉਨ੍ਹਾਂ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਵਾਸੀਆਂ ਨੇ ਬਹੁਤ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਪਰ ਸਦਨ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ ਖੁਦ ਹੀ ਕਹਿ ਦਿੱਤਾ ਕਿ ਪੁਲਿਸ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਹੀ ਭ੍ਰਿਸ਼ਟਾਚਾਰ ਫੈਲਾ ਰਹੇ ਨੇ, ਜਿਸ ਲਈ ਹੁਣ ਪੰਜਾਬ ਵਿੱਚ ਭਾਜਪਾ ਨੂੰ ਲਿਆਉਣਾ ਜ਼ਰੂਰੀ ਹੋ ਗਿਆ ਹੈ। ਭਾਜਪਾ ਸਾਂਸਦ ਕੰਗਨਾ ਰਣੌਤ ਦੇ ਸਵਾਲ ਦਾ ਜਵਾਬ ਦਿੰਦਿਆਂ ਉਨ੍ਹਾਂ ਕਿਹਾ ਕਿ ਉਸ ਬਾਰੇ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਜਵਾਬ ਦੇ ਚੁੱਕੀ ਹੈ ਕਿ ਅਜਿਹੀ ਬਿਆਨਬਾਜ਼ੀ ਜੋ ਕਰਦਾ ਹੈ, ਉਸ ਦੀ ਖੁਦ ਦੀ ਜ਼ਿੰਮੇਵਾਰੀ ਹੈ ਅਤੇ ਅਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਹੀ ਕਰਨਾ ਚਾਹੀਦਾ ਹੈ।
ਅ, ਜਿਸ ਤਰ੍ਹਾਂ ਆਪ ਜੀ ਸਾਰੇ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ, ਜਿਸ ਦੇ ਮੁਖੀਆ ਸਾਡੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ, ਜੋ ਕਿ ਅੱਜ ਦੇ ਵਿਸ਼ਵ ਦੇ ਸੰਸਾਰ ਦੇ ਸਭ ਤੋਂ ਪਪੂਲਰ ਲੀਡਰ ਨੇ ਔਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੀ ਲੀਡਰਸ਼ਿਪ ਦੇ ਹੇਠਾਂ ਬੀਜੇਪੀ ਹਰ ਦਿਨ ਵੱਧ ਰਹੀ ਹੈ ਔਰ ਪ- ਹਿੰਦੁਸਤਾਨ ਦੀ ਸੇਵਾ 'ਚ ਲੱਗੀ ਹੋਈ ਹੈ। ਜਿਸ ਤਰ੍ਹਾਂ ਕਿ ਇੱਕ ਡੈਮੋਕ੍ਰੈਟਿਕ ਪਾਰਟੀ ਹੁੰਦੀ ਹੈ, ਉਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਹਰ ਤਿੰਨ ਸਾਲ ਆਪਣੇ ਨਵੇਂ ਮੈਂਬਰਾਂ ਦੀ ਮੈਂਬਰਸ਼ਿਪ ਕਰਵਾ ਕੇ ਔਰ ਉਸ ਤੋਂ ਬਾਅਦ ਇਲੈਕਸ਼ਨਾਂ ਕਰਵਾ ਕੇ ਆਪਣੇ ਆਫਿਸ ਬੇਅਰਰ ਚੁਣਦੀ ਹੈ। ਇਹ ਕੱਲੋ ਕੱਲੀ ਬੀਜੇਪੀ 'ਚ ਹੀ ਹੁੰਦਾ ਹੈ, ਬਾਕੀ ਪਾਰਟੀਆਂ 'ਚ ਤਾਂ ਨੋਮੀਨੇਸ਼ਨ ਹੋ ਜਾਂਦੀ ਹੈ, ਲੇਕਿਨ ਇਹ party is a party with a difference. ਇੱਥੋਂ ਬੂਥ ਕਮੇਟੀਆਂ ਤੋਂ ਉੱਤੇ ਉੱਠਦੇ ਹੋਏ ਮੰਡਲ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਔਰ ਫਿਰ ਨੈਸ਼ਨਲ ਲੈਵਲ ਤੇ ਇਲੈਕਸ਼ਨਾਂ ਦੇ ਥਾਈਂ ਅਸੀਂ ਆਪਣੇ ਆਫਿਸ ਬੇਅਰਰ ਚੁਣਦੇ ਹਾਂ। ਦੋ ਸਤੰਬਰ ਨੂੰ ਸਾਡੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਨੱਡਾ ਜੀ ਨੇ ਛੇ ਵਜੇ ਮੈਂਬਰ ਬਣਾਇਆ ਔਰ ਕੱਲ੍ਹ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਜਾਖੜ ਜੀ, ਉਹ ਵੀ ਇੱਕ ਵੱਡੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਔਰ ਅੱਜ ਅਸੀਂ ਸਾਰੇ ਦੇ ਸਾਰੇ ਪੰਜਾਬ ਦੇ ਹਰ ਡਿਸਟ੍ਰਿਕਟ ਦੇ ਵਿੱਚ ਇਹ ਮੁਹਿੰਮ ਲੈ ਕੇ ਜਾ ਰਹੇ ਹਾਂ, ਜਿਹਦੇ ਹੇਠਾਂ ਜਿਹੜਾ ਸਾਡਾ ਪਿਛਲਾ ਅਠਾਰਾਂ ਕਰੋੜ ਦਾ ਮੈਂਬਰਸ਼ਿਪ ਹਿੰਦੁਸਤਾਨ ਹੈ, ਉਹਨੂੰ ਅਸੀਂ ਐਕਸੀਡ ਕਰਨ ਜਾ ਰਹੇ ਹਾਂ, ਉਸ ਤੋਂ ਵਾਧਾ ਪਾਉਣ ਜਾ ਰਹੇ ਹਾਂ। ਔਰ ਇਹ ਮੈਂਬਰਸ਼ਿਪ ਬੜੀ ਹੀ ਸੌਖੀ ਹੈ। ਇਹਦੇ ਤੇ ਕੇਵਲ ਸਾਰਿਆਂ ਨੂੰ ਬੇਨਤੀ ਹੈ ਕਿ ਅਠਾਸੀ ਜ਼ੀਰੋ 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 ਵੀਹ ਚੌਵੀ ਤੇ ਇੱਕ ਮਿਸਡ ਕਾਲ ਦੇਣੀ ਹੈ ਔਰ ਜਦੋਂ ਤੁਸੀਂ ਮਿਸਡ ਕਾਲ ਦੋਗੇ, ਤੁਹਾਨੂੰ ਅੱਗੋਂ ਇੱਕ ਲਿੰਕ ਆਏਗਾ ਔਰ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣੇ ਇਸ ਵੱਡੀ ਪਾਰਟੀ, ਇੱਕ ਰਾਸ਼ਟਰਵਾਦੀ ਪਾਰਟੀ ਦੇ ਮੈਂਬਰ ਬਣ ਸਕਦੇ ਹੋ। ਹੁਣ
ਇਹ ਕੰਗਣਾ ਰਣੌਤ ਦੇ ਉਹਦੇ ਬਿਆਨਾਂ ਨੂੰ ਦੇ ਦੇ ਰਹੀ ਹੈ ਕਿਸਾਨਾਂ ਨੂੰ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਸ ਕਿਸੇ ਨੇ ਕੋਈ ਬਿਆਨ ਦਿੱਤਾ ਹੈ, ਉਹਦੇ ਉੱਤੇ ਬੀਜੇਪੀ ਨੇ ਆਪਣਾ ਕਮੈਂਟ ਦਿੱਤਾ ਹੈ ਕਿ ਅਸੀਂ ਬਿਲਕੁਲ ਇਸ ਕਮੈਂਟ, ਇਹਨਾਂ ਦੇ ਸਟੇਟਮੈਂਟ ਦੇ ਨਾਲ ਨਹੀਂ ਖੜੇ ਹੋਏ ਹੋਏ ਔਰ ਇਹ ਸਟੇਟਮੈਂਟ ਗਲਤ ਹੈ।